ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਵਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ, ਸਾਰੀਆਂ ਹੌਲੇ ਭਾਅ 'ਚ ਤੁਹਾਨੂੰ ਦਿਖਾਵਾਂਗੇ। ਕੁਝ ਸੂਈਆਂ ਤੇ ਕੁਝ ਗੱਭਣਾਂ। ਸੂਈਆਂ ਦੀ ਆਪਣੀਆਂ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਵੇਖ ਗਿਆ ਜੇ ਮਾਲ ਉਦਣ ਵਾਲਾ ਫਿਰ?
ਮਾਲ ਵੀਰ ਜੀ ਵੇਖ ਗਿਆ ਜੀ ਬਾਹਰ।
ਤੇ ਫ੍ਰੀ ਵਾਲੀ ਚਲ ਗਈ ਜੇ?
ਫ੍ਰੀ ਵਾਲੀ ਤੇ ਵੀਰ ਜੀ ਅੱਜ ਤੱਕ ਫੋਨ ਆਉਣ ਡਿਆ ਫ੍ਰੀ ਦੇ ਤਾਂ ਬਾਰਾਂ ਬਾਰਾਂ।
ਕਿੰਨੇ ਕੁ ਆ ਗਏ ਉਹਦੇ ਫੋਨ ਫਿਰ?
ਫੋਨ ਤੇ ਵੀਰ ਜੀ ਦੋ ਵੱਧ ਆਏ ਜੇ, ਰਾਤ ਬਾਰਾਂ ਬਾਰਾਂ ਵਜੇ ਤੱਕ, ਇੱਕ ਇੱਕ ਵਜੇ ਤੱਕ ਲੋਕ ਕਰਦੇ ਰਹਿੰਦੇ ਬਾਹਰੋਂ ਵੀ।
ਠੀਕ ਆ।
ਹਾਂਜੀ ਹਾਂਜੀ।
ਇਹ ਆ ਵੀ ਤੁਸੀਂ ਕਹਿੰਦੇ ਬਾਅਦ ਚੋਂ ਇੱਕ ਹੋਰ ਦੇਤੀ ਸੀ ਜਿਹੜੀ ਉਦਣ ਜਿਹੜਾ ਦਸ ਹਜ਼ਾਰ ਮੁੱਲ ਪਾਇਆ ਸੀ।
ਉਹ ਵੀ ਦੇਤੀ ਵੀਰ ਜੀ, ਫ੍ਰੀ ਦੇਤੀ ਦੂਜੀ ਵੀ। ਹਾਂਜੀ, ਦਾ ਪਾਇਆ ਸੀ, ਉਹ ਵੀ ਵੀਰ ਜੀ ਕਿਸੇ ਨੂੰ ਦੇਤੀ, ਫ੍ਰੀ ਦੇਤੀ।
ਅੱਛਾ, ਉਹ ਵੀ ਫਿਰ ਫ੍ਰੀ ਦੇਤੀ।
ਹਾਂਜੀ ਹਾਂਜੀ।
ਠੀਕ ਹੈ, ਚਲੋ ਇਦਾਂ ਕਰ ਦੇਣਾ ਚਾਹੀਦਾ ਵਾ ਕਦੀ ਕਦੀ।
ਚਲੋ ਕਿਸੇ ਦੇ ਕਰਮਾਂ 'ਚ ਹੈਗੀ ਤੇ ਉਹ ਵੀ ਚਲ ਗਈ ਜੀ।
ਠੀਕ ਹੈ, ਅੱਗੇ ਵੀ ਕਈ ਵਾਰੀ ਸਾਲ 'ਚ ਤੇ ਦੋ ਤਿੰਨ ਤੇ ਇਦਾਂ ਤਿੰਨ ਚਾਰ ਕਈ ਵਾਰੀ ਪਾ ਹੀ ਦਿੰਦੇ ਜੇ ਤੁਸੀਂ, ਹਨਾ?
ਹਾਂਜੀ ਹਾਂਜੀ ਵੀਰ ਜੀ, ਬਾਕੀ ਪਾਵਾਂਗੇ ਪਾਵਾਂਗੇ ਵੀਰ ਜੀ, ਹੋਰ ਪਾਵਾਂਗੇ ਕਿਦੋਂ ਆਪਾਂ ਨੂੰ ਚਲੋ ਮਿਲੂਗੀ ਭਾਅ ਪੜਤੇ ਨਾ, ਭਾਵੇਂ ਆਪਾਂ ਫ੍ਰੀ ਪਾਈਏ, ਪਾਵਾਂਗੇ, ਹੋਰ ਪਾਵਾਂਗੇ।
ਫੇ ਠੀਕ ਹੈ ਜੀ, ਠੀਕ ਹੈ, ਤੇ ਚਲੋ ਫਿਰ ਸ਼ੁਰੂ।
ਹਾਂਜੀ ਹਾਂਜੀ। ਬਾਕੀ ਇਦਾਂ ਹੀ ਵੀਰ ਜੀ, ਚਲੋ ਹੋਰ ਨਹੀਂ ਤੇ ਇਦਾਂ ਹੀ ਸੰਬੰਧ ਸੰਬੰਧ ਨਿਕਲ ਜਾਂਦਾ ਜੀ।
ਹਾਂ ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ। ਤੁਹਾਨੂੰ ਪਤਾ ਉੱਦਾਂ ਨਹੀਂ ਛੱਡੇ ਜਾਂਦੇ ਪੈਸੇ, ਤੁਹਾਨੂੰ ਪਤਾ।
ਆਹੋ, ਉੱਦਾਂ ਕੱਢਣੇ ਚਲੋ, ਤੇ ਆ ਵੀ ਇੱਦਾਂ ਖੜੇ ਕੋਈ ਲੋੜਵੰਦ ਜਿੱਦਾਂ ਤੁਸੀਂ ਕਹਿੰਦੇ ਵੇ।
ਹਾਂਜੀ ਹਾਂਜੀ। ਲੋੜਵੰਦ ਖੜੇ ਵੀਰ ਜੀ, ਚਲੋ ਉਹਦੀ ਵੀ ਨਾਲੇ ਆਸ ਪੂਰੀ ਹੋ ਜਾਂਦੀ ਹੈ ਜੀ।
ਹਾਂਜੀ ਹਾਂਜੀ, ਕਈ ਵੀ ਘਰ ਦਾ ਸਰਕਲ ਚਾਹ ਪਾਣੀ ਦਾ ਚੱਲੀ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ Majitha, district Amritsar.
ਹਾਂਜੀ,
Mobile number ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ ਤੇ ਅਠਾਨਵੇਂ ਇੱਕ ਸੌ ਚਾਲੀ ਤਿਰਾਸੀ ਜ਼ੀਰੋ ਇਕਿਆਸੀ।
ਠੀਕ ਹੈ,
ਤੇ ਮਜੀਠੇ ਤੋਂ ਵੀਰ ਜੀ ਆਪਣਾ ਬਾਰ-ਬਾਰ ਡੇਰਾ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਗਾਂ ਜੇ ਚੰਗੀ ਵੱਡੀ ਗਾਂ ਹੈ।
ਗਾਵਾਂ ਵੀਰ ਜੀ ਅੱਜ ਫੇਰ ਚੰਗੀਆਂ ਵੱਡੀਆਂ ਸ਼ੈੱਡ ਦੀਆਂ ਵੱਛੀਆਂ ਵੀਰ ਜੀ ਲਿਆਂਦੀਆਂ ਜੀ।
ਅੱਛਾ, ਆਹ ਗਾਂ ਨੇ ਸੱਜਰ ਨੇ ਤੇ ਦੁੱਧ ਚੰਗਾ ਕੱਢਿਆ ਹੋਣਾ ਤੇ।
ਵੀਰ ਜੀ ਤੀਹ ਤੋਂ ਘੱਟ ਕੀ ਗਈ ਹੋਊਗੀ ਵੀਰ ਜੀ।
ਹਾਂਜੀ
ਹਾਂਜੀ ਹਾਂਜੀ। ਬਾਕੀ ਹੁਣ ਗਰਮੀ ਆ ਵੀਰ ਜੀ, ਗਰਮੀ ਗੁਰਮੀ ਕਰਕੇ ਵੰਡ ਘਟਾਇਆ ਜੇ, ਤੇ ਬਾਕੀ ਫੇਰ ਵੰਡ ਵੁੰਡ ਪਾਉਣ ਲੱਗ ਪਏ, ਫੇਰ ਦੁੱਧ ਇਹਨੇ ਫੇਰ ਵਾਧੂ ਕਰਨ ਲੱਗ ਪੈਣਾ ਜੀ।
ਹਾਂਜੀ। ਹੁਣ ਕਿੰਨਾ
ਹੁਣ ਵੀਰ ਜੀ ਨੌ ਦਸ ਕਿਲੋ ਦੇ ਥੱਲੇ ਦੁੱਧ ਜੀ ਪੱਕਾ ਵੀਰ ਜੀ, ਨੌ ਦਸ ਕਿਲੋ।
ਪੱਕਾ ਦੁੱਧ ਜਿਹੜਾ ਹੈਗਾ?
ਜੇ ਸਾਡੇ ਕੋਲ ਗਾਰੰਟੀ ਦੇ ਖਾਣੀ ਤਾਂ ਅੱਠ ਕਿਲੋ ਤੇ ਲੈ ਜੇ ਵੀਰ ਜੀ।
ਤੋਰੋ। ਹਾਂ, ਇੱਕ ਬਾਕੀ ਵੱਡੀ ਗਾਂ ਵਾ, ਫਾਰਮ ਵਾਲੀ ਆ।
ਹਾਂਜੀ
ਬਾਕੀ ਆ ਥਾਣੇ ਤੇ ਦੇਖ ਸਕਦੇ, ਮਿਲਕ ਵੈਨ ਵੀ ਚੰਗੀ ਮੋਟੀ ਲੱਗੀ ਹੈ।
ਵੀਰ ਜੀ, ਤੁਹਾਨੂੰ ਪਤਾ ਜਵਾਬ ਜਵੂਬ ਨਹੀਂ ਦਿੰਦੇ ਵੱਡੇ ਗਾਂ। ਗਾਂ ਵੀਰ ਜੀ ਛੇ ਫੁੱਟ ਕੱਦ ਉੱਚਾ ਰਹੀ ਇਹਦਾ।
ਅੱਜ ਲੈ ਆਓ।
ਬਾਕੀ ਠੰਡੀ ਧੀਰੀ ਵੀਰ ਜੀ, ਕਿੱਥੇ ਮਰਜ਼ੀ ਬਹਿ ਗਏ ਵੀਰ ਜੀ ਚੋਲੋ
ਠੀਕ ਹੈ ਜੀ। ਹੁਣ ਅੱਠ ਤੋਂ ਦਸ ਲੀਟਰ ਦੇ ਵਿੱਚ ਜਿਹੜਾ ਦੁੱਧ ਇਹਦੇ ਕੋਲ ਕਹਿੰਦੇ ਵੀ ਹੈਗਾ ਵਾ। ਇਹ ਆ ਵੀ ਚੰਗੇ ਵੱਡੇ ਢਾਂਚੇ ਦੀ ਆ, ਵੱਡੀਆਂ ਗਾਵਾਂ 'ਚ ਜਿਹੜੀਆਂ ਫਾਰਮ 'ਚ ਹੁੰਦੀਆਂ ਵਾ।
ਵੀਰ ਜੀ। ਬਾਕੀ ਉਹ ਤੇ ਕਹਿੰਦੇ ਵੀਰ ਜੀ ਟੀਕਾ ਲਵਾਇਆ ਜੇ, ਬਾਕੀ ਕਿਸੇ ਦੀ ਕਿਸਮਤ ਗਾੜੀ ਨਿਕਲ ਆਵੇ ਤਾਂ।
ਹਾਂਜੀ ਹਾਂਜੀ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ?
ਮੁੱਲ ਤੇ ਵੀਰ ਜੀ ਜੇ ਇਹ ਫੇਰ ਗਾਂ ਨਿਕਲ ਆਵੇ ਤਾਂ ਲੱਖੋਂ ਬਾਹਰ ਹੈ ਗਾਂ ਤੇ।
ਹਾਂਜੀ।
ਹੁਣ ਤੇ ਵੀਰ ਜੀ ਆਪਾਂ ਕਿੱਦਾਂ ਦੀ ਲਈ ਉਦਾਂ ਦੀ ਦੇ ਦੇਣੀ ਹੈ ਵੀਰ ਜੀ।
ਅੱਛਾ,
ਮੈਂ ਤਾਂ ਕਹਿੰਦਾ ਵੀਰ ਜੀ ਬੱਤੀ ਹਜ਼ਾਰ ਦੀ ਦੇ ਦਈਏ।
ਬੱਤੀ ਦੀ
ਹਾਂਜੀ,
ਕਰ ਦੋ ਮਾਨਤਾਨ,
ਚਲੋ ਵੀਰ ਜੀ ਹਜ਼ਾਰ ਦਾ ਕਰਦੇ, ਇਕੱਤੀ ਦੀ ਹਾਂ ਨਾ ਕਰ, ਤੀਹ ਦੀ ਦੇ ਦਈਏ।
ਪੂਰੇ ਤੀਹ ਦੀ ਦੇ ਦਿਓ, ਤੀਹ ਦੀ ਦੇ ਦਈਏ ਪੂਰੇ ਦੀ।
ਚਲੋ ਤੀਹ ਦੀ ਦੇ ਦੇ। ਬਾਕੀ ਵੇਖੋ ਵੀਰ ਜੀ ਵੈੜ ਦਾ ਕੱਦ ਕਾਠ, ਇਹ ਤੇ ਵੀਰ ਜੀ ਦੁੱਧ ਫੇਰ ਇਹ ਦੇਈ ਗਈ ਤੇ ਉਹਨੇ ਦਾ ਦੁੱਧ ਆ ਤੇ ਉਹਨੇ ਦੀ ਫੇਰ ਗਾਂ ਖਰੀਦੀ ਖੜੀ ਆ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਆਹ ਗੱਬਣ ਜੇ,
ਇਹ ਵੀ ਵੀਰ ਜੀ ਵੱਡੀ ਸ਼ੈੱਡ ਵਾਲੀ ਵਛੀ ਹੈ, ਦਿਨ ਦਸ ਤੋਂ ਪੰਦਰਾਂ ਖੜਦੀ ਜੀ ਅਜੇ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਤੇ ਵੀਰ ਜੀ ਵੀਹ ਪਲੱਸ ਵਾਲੀ ਪੱਚੀ ਪੱਚੀ ਲੀਟਰ ਵੀਰ ਜੀ ਚੋਂਦੇ ਰਹੇ ਜੀ, ਦੂਸਰੇ ਸੂਏ ਦੇ ਵਰਗੀ ਹੋਣੀ ਜੀ।
ਤੋਰੋ ਫਿਰ ਇੱਕ ਦਿਨ। ਬਾਕੀ ਚੰਗੇ ਸਟਰਕਚਰ 'ਚ ਆ ਵੀ, ਕੱਦ ਕਾਠ ਦੀ ਚੰਗੀ ਆ। ਅੱਜ ਲੈ ਆਓ, ਲੈ ਜਾ ਵੀਰ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਫੋਨ ਤੇ ਕਰਾਂਗੇ ਵੀਰ ਜੀ, ਫੋਨ ਤੇ ਕਰਾਂਗੇ ਵੀਰ ਜੀ ਇਹਦਾ।
ਅੱਛਾ, ਇਹਦਾ ਫੋਨ ਤੇ ਕਰ ਲੈਣਾ। ਇਹ ਆ ਵੀ ਅੱਜ ਥੋੜੀ ਜਿਹੀ ਕੱਚੀ ਆ, ਅੱਜ ਦਾ ਮੁੱਲ ਹੁਣ ਦੇ ਹਿਸਾਬ ਨਾਲ ਹੋ ਜਾਊਗਾ, ਜੇ ਤਿਆਰ ਕਰਕੇ ਫਿਰ ਹੋਰ ਹਿਸਾਬ ਨਾਲ ਹੋ ਜਾਊਗਾ, ਹਨਾ।
ਹਾਂਜੀ ਹਾਂਜੀ, ਕਿਤੋਂ ਤਿਆਰ ਹੋਊਗੀ ਤੇ ਤਿਆਰ ਨਾ ਹੋ ਜਾਊਗਾ ਵੀਰ ਜੀ। ਬਾਕੀ ਪਤਾ ਤੁਹਾਨੂੰ ਵਜ੍ਹਾ ਤਿਆਰ ਵੀ ਵੀਰ ਜੀ ਪੰਜਾਸੀ ਨੱਬੇ ਹਜ਼ਾਰ ਦੀ ਵੈੜ ਹੈ ਵੀਰ ਜੀ ਇਹ।
ਹਾਂਜੀ ਹਾਂਜੀ,
ਹਾਂਜੀ, ਬਾਕੀ ਕੋਈ ਨਹੀਂ, ਹੁਣ ਪਹਾੜ ਛੱਡ ਕੇ ਦੇਵਾਂਗੇ ਵੀਰ ਜੀ, ਸਾਂਭ ਛੱਡ ਕੇ ਦੇਵਾਂਗੇ ਦਸ ਦਿਨ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਆ ਜਿਹੜੀ ਆ ਇਹ ਗੱਭਣ ਆ ਗਈ ਹਨਾ, ਸੂਆ ਇਹਦਾ?
ਇਹ ਹਾਂਜੀ ਹਾਂਜੀ ਵੀਰ ਜੀ, ਪਹਿਲਾ ਹੀ ਵੀਰ ਜੀ, ਪਹਿਲਾ ਹੀ।
ਅੱਛਾ, ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਹਾਂਜੀ, ਦੁੱਧ ਵੀ ਜੀ ਬਾਰਾਂ ਤੇਰਾਂ ਬਾਰਾਂ ਕਿਲੋ ਤੇ ਵੀਰ ਜੀ ਮਾਨ ਨਾ ਕਰੀ ਜਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ, ਅੱਜ ਲੈ ਆਓ ਜੀ।
ਬਾਕੀ ਠੰਡੀ ਦੀ ਵੀਰ ਜੀ ਅੱਜ ਹੀ ਆਈਆਂ ਸਾਰੀਆਂ ਗਾਵਾਂ ਜੇ, ਹੀਰਵਾਜੇ ਕਰਦੀਆਂ ਜੀ।
ਅਜੇ ਕੋਈ ਦਿਨ ਪੰਜ ਸੱਤ ਦਿਨ ਲੈ ਜਾਣੇ ਆ। ਬਾਕੀ ਅਜੇ ਹਵਾਨੇ 'ਚ ਢਿੱਲਾ ਢੁੱਲਾ ਹੈਗੀਆਂ, ਚੰਗੀ ਭਰ ਜੂਗੀ ਸੂਣ ਤੱਕਰ।
ਅੱਜ ਤੇ ਵੀਰ ਜੀ ਭਰਨੀ ਹੈ ਵੀਰ ਜੀ ਵੈੜ, ਹਜੇ ਤੇ ਢਿੱਲਾਂ ਬਣੀਆਂ ਅਜੇ ਪਈਆਂ ਜੀ ਜੀ।
ਤੇ ਥਾਣੇ ਦੇ ਦਿਖਾ ਦਈਏ ਲਾਗੇ ਤੋਂ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਇਹਦਾ ਵੀ ਜੀ ਜਾਇਜ਼ ਹੀ ਕਰਨਾ ਹੈ ਜੀ,
ਕਿੰਨਾ?
ਬੱਤੀ ਹਜ਼ਾਰ ਦੀ ਵੀਰ ਜੀ ਹਾਂ ਨਾ ਦੇ ਦਾਂਗੇ ਵੀਰ ਜੀ।
ਹੋਰ ਕਰ ਦਈਏ ਮਾਨ।
ਤੀਹ ਹਜ਼ਾਰ ਦੀ ਵੀਰ ਜੀ ਦੇ ਦਾਂਗੇ ਜੀ ਤੁਸੀਂ।
ਦੋ ਹਜ਼ਾਰ ਛੋਟ ਹੋਰ ਕਰ ਦਿਓ, ਜਾਨ ਅਠਾਈ ਹਜ਼ਾਰ ਦੀ।
ਇੰਨਾ ਨਾ ਕਰੋ।
ਕੁਛ ਨਹੀਂ ਹੁੰਦਾ।
ਚਲੋ ਵੀਰ ਜੀ ਅਠਾਈ ਦੀ ਦੇ ਦਾਂਗੇ।
ਜੈਸ ਨੋ ਕਰ ਦਿਓ ਅਠਾਈ ਦੀ।
ਜੈਸ ਨੋ ਵੀਰ ਜੀ ਅਠਾਈ ਦੀ ਹਾਂ ਨਾ ਹੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਸੂਈ ਸਵਾਈ ਜੇ?
ਇਹ ਵੀਰ ਜੀ ਸੂਈ ਜੇ, ਇਹ ਅਜੇ ਵੀਰ ਜੀ ਮੈਲਾ ਮਾਰਨ ਡਈ ਜੇ ਜੇ।
ਠੀਕ ਹੈ।
ਹਾਂਜੀ, ਬੱਚਾ ਆ ਜੇ ਇਹਦਾ।
ਬੱਚੇ ਦਾ ਬੱਚੇ ਆ ਬੱਚਾ ਜੀ।
ਹਾਂਜੀ ਹਾਂਜੀ।
ਤੇ ਦੁੱਧ ਇਹਦੇ ਕੋਲ?
ਦੁੱਧ ਵੀ ਜੀ ਇਹਦੇ ਥੱਲੇ ਨੌ ਕਿਲੋ ਜੇ, ਨੌ ਜੇ ਦਸ ਵਜੇ ਅਸੀਂ ਅੱਠ ਕਿਲੋ ਕਹਿ ਕੇ ਦੇਵਾਂਗੇ ਵੀਰ ਜੀ।
ਅੱਛਾ, ਕਿੰਨਾ ਕਰੀ ਜਾਊਗੀ ਇਹ?
ਦੁੱਧ ਵੀ ਜੀ ਦਸ ਬਾਰਾਂ ਕਿਲੋ ਕਰ ਹੀ ਜਾਣਾ ਇਹਨੇ।
ਤੋਰੋ ਹਾਂ ਫਿਰ ਇੱਕ ਵਾਰੀ।
ਬਾਕੀ ਠੰਡੀ ਧੀਰੀ ਵੀ ਜੀ, ਕਿੱਦਾਂ ਮਰਜ਼ੀ ਭਾਵੇਂ ਕੋਈ ਵੰਗਾ ਹੋਣਾ ਪਾਓ ਇਦਾਂ ਹੀ।
ਠੀਕ ਹੈ ਜੀ, ਖੋਲੋ ਹਾਂ ਫਿਰ ਤੋਰ ਦਈਏ।
ਬਾਕੀ ਵੀਰ ਜੀ ਚੋ ਕੇ ਖੜੇ ਵੀ, ਕੋਈ ਤਿੰਨ ਟਾਈਮ ਚੋ ਕੇ ਖੜੇ ਇੱਥੇ ਆਪਣੀ ਇੱਥੇ ਵੀਰ ਜੀ, ਇੱਥੋਂ ਦੀ ਵੀਰ ਜੀ ਗਰੰਟੀ, ਬਾਹਰ ਦੀ ਆਪਣੀ ਕੋਈ ਗਰੰਟੀ ਨਹੀਂ ਜੀ ਵੀਰ ਜੀ।
ਠੀਕ ਹੈ ਜੀ, ਇੱਥੋਂ ਹੀ ਆਪਣੇ ਕੋਲ ਤਸੱਲੀ ਕਰਕੇ ਖੜੇ ਹਨਾ।
ਤਸੱਲੀ ਕਰਕੇ ਵੀਰ ਜੀ ਖੜੇ ਜੀ।
ਹੁਣ ਜਿਹੜਾ ਕਹਿੰਦੇ ਵੀ ਅੱਠ ਲੀਟਰ ਤਿਆਰ ਆ ਤੇ ਦਸ ਗਿਆਰਾਂ ਲੀਟਰ ਤੱਕ ਜਿਹੜਾ ਚਵਾ ਸਕਦੇ।
ਦੁੱਧ ਵੀਰ ਜੀ ਨੌ ਕਿਲੋ ਹੁਣ ਹੈਗਾ ਜੇ, ਅਸੀਂ ਅੱਠ ਲੀਟਰ ਕਹਿ ਕੇ ਦੇਵਾਂਗੇ ਵੀਰ ਜੀ, ਚੋ ਕੇ ਨੌ ਲੀਟਰ ਹੀ ਦੇਵਾਂਗੇ ਵੀਰ ਜੀ।
ਠੀਕ ਹੈ ਜੀ। ਬੰਦ ਵੀ ਜੀ। ਆਹ ਬੱਚਾ ਜਿਹੜਾ ਬੱਚੇ ਕੋਲ ਜਾ ਕੇ ਖਲੋਂਦੀ ਹੈ।
ਵੀਰ ਜੀ ਕੋਈ ਕਵੇ ਨਾ ਮੈਂ ਕਿਹਾ ਕਿ ਬੱਚਾ ਦੂਜਾ ਵਾ ਜੇ ਮੈਲਾ ਮਾਰਨ ਦੀ, ਤੁਹਾਨੂੰ ਪਤਾ ਸੀਮਨ ਅੱਜ ਕੱਲ੍ਹ ਵੀਰ ਜੀ ਲਾਈ ਜਾਂਦੇ ਆ।
ਠੀਕ ਹੈ। ਹਾਂਜੀ ਹਾਂਜੀ। ਤੇਰਾ ਮੁੱਲ ਫਿਰ
ਮੁੱਲ ਇਹ ਵੀ ਮੈਂ ਕਹਿੰਦਾ ਵੀਰ ਜੀ ਬੱਤੀ ਦੀ ਦੇ ਦਈਏ,
ਕਰ ਦੋ ਜਾਇਜ਼ ਜੀ। ਇਹ ਵੀ
ਇਹ ਵੀ ਵੀਰ ਜੀ ਤੀਹ ਦੀ ਹਾਂ ਨਾ ਜੇ,
ਇਹ ਵੀ ਅਠਾਈ ਦੀ ਜਾਣ ਦਾ ਫਿਰ।
ਸਾਰੇ ਅਠਾਈ ਅਠਾਈ ਦੀ ਦੇਈ ਜਾਣੀਆਂ ਜੀ, ਭਾਵੇਂ ਕੋਈ ਇਹ ਲੈ ਜੇ।
ਇਹ ਅਠਾਈ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਇਹ ਲੈ ਜੇ। ਲਿਆਓ, ਇਹ ਵੀ ਤੋਰ ਦੇ, ਵੀ ਗੱਭਣ।
ਆਹ ਵੀ ਵੀਰ ਜੀ ਵੇਖੋ ਗਿਰ ਨਸਲ ਦੇ ਨਾਲੇ ਸਾਹੀਵਾਲ ਵੀਰ ਜੀ।
ਸ਼ਾਂਤ ਸੁਭਾਅ ਦੀ ਹੈ ਨਾ, ਠੰਡੀ ਸੀਲ।
ਹਾਂਜੀ ਹਾਂਜੀ ਜੀ। ਇਹ ਨਾ ਡਰਦੀ ਜੀ ਵੀਰ ਜੀ, ਥੋੜੀ ਥੋੜੀ ਨਾ ਡਰਦੀ ਹੈ ਜੀ।
ਕਈ ਵਾਰੀ ਡਰ ਜਾਂਦਾ ਵਾ ਪਸ਼ੂ।
ਆਹ ਵੇਖੋ ਕੈਮਰੇ ਕਰਕੇ ਨਾ ਗਾਂਢ
ਆਹ ਦੇਖ ਸਕਦੇ ਹਾਂ ਜਿਸ ਤਰ੍ਹਾਂ ਗਾਂ ਨਹੀਂ ਆਉਂਦੀ। ਬਾਕੀ ਇਹ ਆ ਵੀ ਚਲੋ ਜਿਹਨੇ ਘਰ ਦੁੱਧ ਚੋਣ ਲਈ ਖੜਨੀ ਆ, ਉਹਦੇ ਲਈ ਚੰਗੀ ਆ। ਆਜੋ ਲੈ ਉਤਰੇ ਇਹ ਆ ਵੀ ਸਾਂਭੀ ਸੁੰਭੀ ਚੰਗੀ ਆ, ਰਾਜੀ ਆ। ਅਜੇ ਦਿਨ ਥੋੜੇ ਇਹਨੇ ਲੈ ਜਾਣੇ ਆ,
ਦਿਨ ਵੀਰ ਜੀ ਵੀਹ ਲੈ ਜੂਗੀ।
ਵੀਹ ਦਿਨ ਅਜੇ ਖੜਦੀ ਆ।
ਤੇ ਥਾਣੇ ਤੇ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ
ਵੇਖ ਲਓ ਫਿਰ ਇਹ ਵੀ ਇੱਕੋ ਭਾਣਾ ਜਾਂਦੀ ਹੈ ਵੀਰ ਜੀ, ਐਵੇਂ ਤੀਹ ਅਠਾਈ ਕੀ ਕਹਿਣਾ, ਅਠਾਈ ਪੂਰੇ ਦੀ ਦਿੰਦੇ ਜਾਣ ਦਿੰਦੇ ਵੀਰ, ਜਿਹੜੀ ਮਰਜ਼ੀ ਵੀਰ ਜੀ ਲੈ ਜੇ।
ਇੱਕੋ ਹੀ ਭਾਅ ਹੀ ਜਾਣਦਾ ਫਿਰ, ਅਠਾਈ ਅਠਾਈ ਦੀ, ਅਠਾਈ ਤਿੰਨੇ ਅਠਾਈ ਅਠਾਈ ਦੀ ਜਿਹੜੀ ਕੋਈ ਮਰਜ਼ੀ।
ਬਾਕੀ ਦੇਣ ਵੀਰ ਜੀ ਵੀਹ ਕੱਢਦੀ ਜੇ, ਭਾਵੇਂ ਕੋਈ ਵੀਹ ਸਮਝ ਕੇ ਲੈ ਜੇ, ਕੋਈ ਪੰਦਰਾਂ ਲੈ ਜੇ, ਕੋਈ ਮਹੀਨਾ ਸਮਝ ਕੇ ਲੈ ਜੇ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ, ਬਾਕੀ ਪਾਸ ਕਰ ਲੈ ਵੀਰ ਜੀ, ਆਪਣੀ ਕੋਈ ਤਸੱਲੀ ਕਰ ਲੈ ਵੀਰ ਜੀ।
ਕਿੰਨਾ ਕੁ ਦੁੱਧ ਕਰੀ ਜਾਊਗੀ ਉਤਰਾ ਇਹ?
ਦੁੱਧ ਵੀਰ ਜੀ ਪਹਿਲੇ ਸੂਏ ਇਹਨੇ ਦਿੱਤਾ ਜੀ ਦਸ ਲੀਟਰ ਦਿੱਤਾ ਜੀ, ਐਤਕੀ ਵੀਰ ਜੀ ਕਿਲੋ ਦੋ ਕਿਲੋ ਦਾ ਫਰਕ ਤਾਂ ਪਾਊਗੀ ਜੀ।
ਅੱਛਾ, ਤੇ ਬਾਕੀ ਚਲੋ ਕੋਈ ਵੀਰ ਇੱਥੇ ਆਵੇ ਆਪਣੀ ਤਸੱਲੀ ਕਰਕੇ, ਸੰਘਣਾ ਦੁੱਧ ਹੁੰਦਾ ਵਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।
ਬਾਕੀ ਦੁੱਧ ਇਹਨਾਂ ਦਾ ਵੀਰ ਜੀ ਤੁਹਾਨੂੰ ਪਤਾ ਸੰਘਣਾ ਹੁੰਦਾ ਵਾ। ਹਾਂਜੀ ਹਾਂਜੀ।